ਉਹ ਵੀ ਮਿੱਤਰੋ ਲਾਗੇ ਵੱਢਣ ਕਣਕ ਐ ਚੱਲਦੀ ਆ ਕਮਾਨ, ਜਮਾਂ ਹੀ ਸੁੱਕੀ ਆ। ਦੇਖੋ ਗਰਦ ਕਿਵੇਂ ਉੱਡਦੀ ਆ, ਸਿਰਾ ਕਰਾਈ ਪਈ ਐ। ਐ ਇਧਰੋਂ ਗੇੜਾ ਲਾਊਗਾ ਫੇਰ ਟੰਗ ਪਊਗਾ। ਆ ਸਾਰੇ ਵੱਢਣੇ ਅੱਜ, ਦੇ ਰਿਹਾ ਭਰਦੇ ਆ ਟਰਾਲਾ ਫਿਰ। ਉਹ ਪਲੜਾ ਹੀ ਲੈ ਕੇ ਨਹੀਂ ਆਂਦਾ, ਜੇ ਲੋਡ ਪਊ ਲਿਆਉਣਾ ਅੱਡਾ ਟਰਾਲਾ। ਹੈਂ ਚਾਹ ਪਾਉਣ ਲੱਗੇ ਨੇ ਪੰਜ ਸਾਹਿਬ। ਤੁਹਾਡੇ ਜੂ ਮਾਰਿਆ ਹੋਇਆ ਚੂ ਮੈਂ। ਉਹ ਵੀ ਮਿੱਤਰੋ ਕਹਿੰਦੇ ਕਿੱਥੇ ਆ ਗਏ? ਕਹਿੰਦੇ ਮੱਕੀ ਨੂੰ ਪਾਣੀ ਦੇਖਣ ਆ ਗਏ, ਮੱਕੀ ਦਾ ਪਾਣੀ ਚੱਲਦਾ ਜੀ ਮੱਕੀ ਨੂੰ। ਉਹ ਅਰਾਂ ਦਾ ਉੱਪਰ ਅੱਜ ਇੱਥੋਂ ਇੱਧਰ ਨੂੰ ਚੱਲਦਾ ਜੀ ਇਹਨੂੰ। ਸਵੇਰ ਨੂੰ ਲੈੜਾ ਸਵੇਰ ਨੂੰ, ਰਾਤ ਨੂੰ ਲੈੜਾ ਲਾ ਨੂੰ ਉੱਧਰ ਨੂੰ। ਸੂਆ ਪੱਕਾ ਸੂਆ ਚਲਾ ਨਹੀਂ ਅਭੀ। ਟੋਬਾ ਟੋਬਾ ਝੋਟਦੇ ਆ ਝੋਟਦੇ। ਪਾਣੀ ਤਾਂ ਆ ਗਿਆ ਇੱਧਰ ਹੱਲੇ ਆ ਸਾਰੇ। ਇੱਧਰ ਨੂੰ ਮੈਂ ਫਰ ਕੇ ਦੇਖ ਲਿਆ ਹੈਗਾ। ਹੁਣ ਨੱਕੇ ਬਦਲਦਾ ਪ੍ਰਕਾਸ਼ ਵਿੱਚ ਵੜਿਆ ਹੋਇਆ ਉੱਧਰ ਆ ਜਿਵੇਂ ਆ ਕੇ ਚੱਲਦੇ ਆ ਗਾਂ ਵਾਲੇ ਨੱਕੇ ਬਦਲ ਕੇ ਆਉਂਦੇ ਆ। ਨੱਕੇ ਕਿਹੜਾ ਥੋੜੇ ਬਦਲਣੇ। ਗਰਮੀ ਓਏ ਗਰਮੀ। ਹਾਂਜੀ ਮਿੱਤਰੋ ਆ ਗਏ ਪਾਣੀ ਦੇਖਣ। ਮੱਕੀਆਂ ਨੂੰ ਚੱਲਦਾ ਨਹੀਂ, ਪਿਆਜ਼ਾਂ ਨੂੰ ਵੀ ਲੱਗਦਾ ਉੱਧਰ। ਮੈਂ ਚੱਲ ਇੱਧਰ ਗੇੜਾ ਮਾਰੀ। ਮੱਕੀ ਲੱਗਦਾ ਫੁੱਲ ਹੋਇਆ ਪਿਆ ਇੱਧਰ, ਡੱਡੂ ਬੁੱਲੇ ਪਏ ਨੇ। ਛੱਲੀ ਦਿਖੀ ਸੀ ਮੈਨੂੰ ਹੁਣੇ ਕਿਤੇ ਮਾੜੀ ਜਿਹੀ, ਛੋਟੀਆਂ ਛੱਲੀਆਂ ਨਿਕਲਦੀਆਂ ਜਿਹੜੀਆਂ ਆ, ਉਹ ਦੇਖੋ ਨਿਕਲ ਗਈ। ਇੱਧਰ ਦਾ ਫੁੱਲ ਹੋਇਆ ਪਿਆ, ਇਹ ਵਿੱਚ ਹੀ ਹੋਣੀ ਆ। ਆਨੂੰ ਗਿੱਲਾ ਹੋਣਾ। ਮੱਕੀ ਪੂਰਾ ਕੱਦ ਕੱਢ ਗਈ, ਨਾਲੇ ਹੈ ਵੀ ਪੂਰੀ ਘੈਂਟ ਆ, ਐਨ ਵਧੀਆ ਖੜੀ ਆ। ਇਹ ਤਾਂ ਹੁਣ ਦਿਨਾਂ 'ਚ ਪਲਦੀ ਆ ਮੱਕੀ ਤਾਂ। ਹੁਣ ਆਹ ਟਾਈਮ ਆ ਜਿਹੜਾ ਗਰਮੀ ਦਾ, ਸਿਆਲਾਂ 'ਚ ਔਖਾ ਹੁੰਦਾ ਥੋੜ੍ਹਾ, ਨਿਕਲਦੀ ਆ ਜਿਹੜੀ ਅਗੇਤੀ ਵੱਧ ਹੁੰਦੀ ਆ। ਲੱਗਦਾ ਤਾਂ ਮੈਨੂੰ ਫੁੱਲ ਹੋ ਗਿਆ, ਫਿਰ ਵੀ ਕਨਫਰਮ ਕਰ ਲਿਆ। ਉਹ ਸਿਰਾ ਇਹਦਾ ਉੱਚਾ ਨਾ ਥੋੜ੍ਹਾ ਜਿਹਾ ਉੱਥੇ, ਫਿਰ ਐਂ ਵਾਲੇ ਨੂੰ ਘੱਟ ਪੜਦਾ ਪਾਣੀ। ਐਸ ਲੋਟ ਬੀਜੀ ਹੋਈ ਆ ਨਾ ਉਧਰੋਂ ਇੱਧਰ ਨੂੰ। ਇੱਕ ਗੇੜਾ ਲਾ ਕੇ ਛੱਡਿਆ ਹੋਇਆ ਤੂੜੀ ਦਾ। ਫੁੱਲ ਹੈ ਫੁੱਲ।
ਲੋ ਵੀ ਮਿੱਤਰੋ, ਉਹ ਖੁੰਝਾ ਉੱਚਾ ਫਿਰ ਵੀ ਡੁੱਬ ਜਾਂਦਾ। ਪਾਣੀ ਤਾਂ ਫੁੱਲ ਹੈ, ਫੁੱਲ ਹੈ, ਫੁੱਲ ਹੈ। ਆਏ ਫਿਰ ਉਧਰੋਂ ਦੇਖੀਏ। ਪਾਣੀ ਦਾ ਫੁੱਲ ਆ। ਚੌਂਕਦੀ ਆ ਮੱਕੀ ਆਪਣੀ ਉਹ ਉੱਥੇ ਤੱਕ। ਮੱਕੀ ਉਹ ਮੱਕੀ ਆ ਐਤਕੀ ਹੈ ਹੀ ਮੱਕੀ। ਕਣਕ ਤਾਂ ਥੋੜੀ ਜਿਹੀ ਸੀਗੀ ਜਿਹੜੀ ਵੱਢ ਲਈ ਆਪਾਂ। ਕਣਕ ਅਸੀਂ ਥੋੜੀ ਲਾਉਂਦੇ, ਪਿਛਲੇ ਸਾਲ ਤਾਂ ਕਿੱਲਾ ਕੁ ਸੀਗਾ ਮੈਨੂੰ ਲੱਗਦਾ ਕਣਕ ਦਾ ਘਰ ਜੋਗੀ ਦੇ ਬਸ। ਸਾਂਝੀ ਚ ਉਧਰ ਲਾਉਣੇ ਹੁੰਦੇ ਆ, ਗਿਆਰਾਂ ਕਿੱਲੇ ਆ ਉਧਰ, ਉਧਰ ਲਾ ਦਿੰਦੇ ਆ। ਅੱਧੀ ਮੱਕੀ ਹੁੰਦੀ ਆ, ਤਿੰਨ ਚਾਰ ਕਿੱਲੇ, ਬਾਕੀ ਕਣਕ ਹੁੰਦੀ ਆ। ਕਣਕ ਨੇ ਵੀ ਐਤਕੀ ਬੱਲੇ ਬੱਲੇ ਕਰਾ ਦੀ, ਝਾੜ ਪੂਰਾ ਕਾਇਮ ਐਤਕੀ। ਪਿੰਡ 'ਚ ਟੌਪ ਤੇ ਹੋਵਾਂਗੇ ਲੱਗਦਾ, ਜਿਸ ਹਿਸਾਬ ਨਾਲ ਹਜੇ ਹਜੇ ਤੱਕ ਲੱਗ ਰਿਹਾ। ਜਿਹੜੀ ਕੱਲ ਵੱਢੀ ਆ ਉਹ ਵੀ ਘੈਂਟ ਆ, ਬਾਕੀ ਸਮਾਂ ਦੱਸੂਗਾ। ਲਓ ਵੀ ਮਿੱਤਰੋ, ਆ ਗਏ ਆ ਸਪਰੇਅ ਕਰਨ ਦੁਬਾਰਾ ਤੋਂ ਸੁੰਡੀ ਦੀ ਖਰਬੂਜਿਆਂ ਦੇ ਉੱਤੇ। ਦੇਖੋ ਕਿੱਡੀ ਵੱਡੀ ਵੇਲ ਹੋ ਗਈ, ਉੱਡਦੀ ਐ ਸਪਰੇਅ। ਕੱਖ ਵੀ ਹੋ ਗਿਆ ਅੱਜ, ਇਹਨੂੰ ਕਹੇ ਕੱਖ ਕਢਾਉਣੇ ਅੱਜ। ਦੇਖੋ ਸੁੰਡੀ ਪੈਂਦੀ ਬਹੁਤ ਆ ਨਾ ਇਹਨਾਂ ਨੂੰ। ਤੇ ਵਧੀਆ ਕੰਪਨੀ ਦੀ ਲਿਆਂਦੀ ਆ ਹੁਣ ਆਪਾਂ ਐਤਕੀ। ਹਾਂ ਨਵੀਂ ਹੈ। ਚੈੱਕ ਕਰੋ, ਚੈੱਕ। ਹੁਣ ਆਪਾਂ ਸਬਜ਼ੀ ਭਾਜੀ ਕੋਈ ਨਹੀਂ ਛੱਡਿਆ ਕਰਨੀ, ਆਪਾਂ ਸਾਰਾ ਕੁਝ ਲਾਇਆ ਕਰਨਾ।
ਲਓ ਵੀ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਲੱਗ ਗਏ ਅੱਜ ਵੱਢਣ ਕਣਕ। ਕਹਿੰਦੇ ਅੱਜ ਫੇਰ ਉਹੀ ਕੰਮ ਹੋ ਗਿਆ, ਅੱਜ ਫੇਰ ਨਿਗਾਹ ਲੱਗ ਗਈ, ਨਜ਼ਰ ਲੱਗ ਗਈ। ਡੋਰੀ ਵੀ ਨਹੀਂ ਕੰਮ ਕਰ ਰਹੀ। ਮੁੰਡਾ ਕਹਿੰਦਾ ਸੀਗਾ ਡੋਰੀ ਵੀ ਨਹੀਂ ਕੰਮ ਕਰ ਰਹੀ। ਮੈਂ ਡੋਰੀ ਪਾੜਨ ਦੀ ਹੈਗਾ। ਚਿੱਟਾ ਕੁੜਤਾ ਪਜਾਮਾ ਪਾ ਕੇ ਕਣਕ ਵਢਾਉਂਦੇ ਨੇ, ਦੇਖ ਲਓ। ਇੰਨੇ ਸਕਸੈਸਫੁਲ ਬੰਦੇ ਨੇ ਸਾਡੇ।
ਬਹੁਤ ਹੀ ਜ਼ਿਆਦਾ।
ਅੱਜ ਫੇਰ ਕੋ ਹੋ ਗਿਆ, ਮਸ਼ੀਨ ਨੂੰ ਟੁੱਟ ਗਿਆ। ਹਜੇ ਆਹ ਇੱਕ ਗੇੜਾ ਲਾਇਆ ਹੀ ਸੀ।
ਇੱਕ ਬੁਰਾ ਲੱਗਿਆ ਵੀ ਨਹੀਂ ਸੀ ਤਾਂ।
ਉਹੀ ਹਜੇ ਇੱਧਰੋਂ ਬਾੜੀ ਸੀ ਕੰਪੈਨ, ਹਜੇ ਇੱਧਰ ਨੂੰ ਘੁਮਾਈ ਹੋਈ ਸੀ, ਜਦੇ ਕੰਮ ਹੋ ਗਿਆ। ਦੇਖੀ ਹੁਣ ਖੋਲਿਆ ਵਿੱਚੋਂ ਬਿਲਡਿੰਗ ਟੁੱਟ ਗਈ।
ਹਾਂ ਹਾਂ, ਪਹਿਲਾਂ ਗਾਂ ਦੀ ਗਾਂ ਚੱਲੀ ਜਾਂਦੀਆਂ ਨੇ ਰਹਿ ਕੇ ਤੇ
ਉਹ ਠੇਕੇ ਦੀ
ਨਾ।
ਸਾਲੇ ਹੁਣ ਬੂਟੇ ਮਾੜਾ ਹੀ ਲੱਗ ਗਿਆ ਮਟੀਰੀਅਲ ਲਾਉਣਾ ਹੈ।
ਉਹ
ਪੰਜ ਪੰਜ ਛੇ ਛੇ ਸੌ ਮਸ਼ੀਨ ਤਿਆਰ ਕਰਨੀ ਉਹ ਅੱਗੇ
ਉਹ ਟੁੱਟਿਆ, ਆਹ
ਆਹੋ, ਔਖਾ
ਹੁੰਦਾ ਦਗੜੂ ਘੁਸੜੂ ਚ।
ਟੁੱਟ ਗਿਆ, ਆਹ ਟੁੱਟ ਗਿਆ।
ਸਿਆਣੇ ਕਹਿੰਦੇ ਹੁੰਦੇ ਨੇ ਵੀ ਸੀਜ਼ਨ 'ਚ ਨਾ ਇਹ ਕੰਮ ਕਰੇ, ਲਵੇ ਆਫ ਸੀਜ਼ਨ ਮਸ਼ੀਨ ਲਵੇ, ਫਿਰ ਸਾਲੇ ਵਧੀਆ ਬਣਾ ਸੀਜ਼ਨ ਤਾਂ ਬੜਾ ਕੱਢੀ ਜਾਂਦਾ ਹਾਂ।
ਹੂੰ ਹੂੰ। ਉਹ ਨਹੀਂ ਜੱਟੀ, ਹੁਣ ਤਾਂ ਠੇਕੇ ਦੇ ਦੇਣਾ ਇਹਨਾਂ ਨੇ ਗਾਹਾਂ, ਸਾਰੇ ਇੱਕੋ ਤਰ੍ਹਾਂ ਦੀਆਂ ਬਣਦੀਆਂ ਨੇ।
ਹਾਂ ਹਾਂ ਸਾਹਿਬ, ਨਵਾਂ ਦਾ ਹੀ ਉਹ ਆ, ਕਿਤੇ ਕੋਈ ਉਹ ਨਹੀਂ ਗਾ, ਸਾਰੇ ਬੰਦੇ ਹੀ ਉਹ।
ਸਭ ਦੇ। ਹੂੰ
ਵਿਸ਼ਾਲ ਮਸ਼ੀਨ ਤਾਂ ਹੀ ਵਾਲੀ ਫੇਲ ਹੋ ਗਈ, ਜਿਹੜੀ ਨਵੇਂ ਮਾਡਲ ਚ ਆਈਆਂ ਸੀ,
ਹੂੰ।
ਬਹੁਤ ਚੜਾਈ ਹੋ ਗਈ
ਉਸ ਵੀ ਨਹੀਂ ਆਈ ਅੱਜ
ਹਾਂ,
ਵਿਸ਼ਾਲ ਦੀ,
ਕੱਲ੍ਹ।
ਵਿਸ਼ਾਲ ਹੈ, ਵਿਸ਼ਾਲ ਹੁੰਦੀ ਆ।
ਉਹ ਗਲੀ ਜਮੀ ਫੇਲ ਹੋ ਗਈ। ਹੁਣ ਕਹਿੰਦੀ ਇਹਨਾਂ ਦਾ ਤੇ ਸੁਰਿੰਦਰ ਵਾਲਿਆਂ ਦਾ ਬਹੁਤ ਉਹ ਆ, ਉਹ ਭੇਜ ਐ ਮਸ਼ੀਨ ਭੇਜ ਦਿੰਦੇ ਨੇ ਮਲਕੀਤ ਔਰ ਆ ਸੁਰਿੰਦਰ
ਹੂੰ। ਸਰਦਾਰ ਵੀ ਜਿਹੜਾ ਪਹਿਲਾਂ ਪਹਿਲਾਂ ਬਹੁਤ ਚੱਲੀ ਹੈ।
ਕਰਤਾਰ ਸਾਲੀ ਬਣਦੀ ਉਹ ਬਹੁਤ ਆ, ਬੱਲੇ ਬੱਲੇ।
ਵਾਲੇ।
ਹੂੰ, ਬਾਹਰ ਬਹੁਤ ਜਾਂਦੀ ਹੈ।
ਬਾਹਰ ਹਾਂ, ਆਪਣੇ ਉਰੇ ਪੰਜਾਬ 'ਚ ਤਾਂ ਹੈ ਹੀ ਨਹੀਂ ਬਾਹਲੀ ਉਹ।
ਹੂੰ, ਲੋਕ ਸਵਰਾਜ ਹਟ ਕੇ ਲੈਣ,
ਹਾਂ ਹਾਂ, ਸਾਰੇ ਕਿਤੇ ਇਹੀ ਕੁਛ ਮਨ ਦਾ ਵਹਿਮ ਆ।
ਕਰੇਜ ਜਿਹਾ ਹੋ ਜਾਂਦਾ ਜਿੱਧਰ ਹੁੰਦੀ ਹੈ ਤੈਨੂੰ ਬਸ।
ਉਹ ਤੇਰੇ ਪਤਾ ਨੀ ਕਿੱਥੇ ਦਾ ਸੀ ਮੁੰਡਾ ਜਿਹਦਾ ਫੋਨ ਆਇਆ ਸੀ ਪਰਸੋਂ,
ਆਹੋ, ਬਸ ਜਿਹੜਾ ਨਾਂ ਚੱਲ ਪਵੇ।
ਹੈਂ?
ਕਿੱਥੇ ਦਾ ਸੀ ਮੁੰਡਾ ਜਿਹਦਾ ਫੋਨ ਆਇਆ ਸੀ ਪਰਸੋਂ?
ਹਰਿਆਣੇ ਵਾਲਾ।
ਹਾਂ, ਉਹ ਇੱਧਰ ਪਹਿਲਾਂ ਮੈਨੂੰ ਲੱਗਦਾ ਮਹਾਰਾਸ਼ਟਰ,
ਹੂੰ। ਮਹਾਰਾਸ਼ਟਰ।
ਹੂੰ।
ਫਿਰ ਐਮ ਪੀ, ਕਿਤੇ ਕੁਛ ਨਹੀਂ ਬਣਿਆ।
ਅੱਛਾ।
ਫਿਰ ਕਹਿੰਦੇ ਅਸੀਂ ਕਿਹਾ ਚੱਲ ਹਰਿਆਣੇ ਲਾ ਲੈਂਦੇ ਆ।
ਅੱਛਾ।
ਕਹਿੰਦੇ ਪੰਜ ਪੰਜ ਕਿੱਲਿਆਂ ਵਾਲੇ ਕੋਲ ਮਸ਼ੀਨ ਖੜੀ ਹੈ ਸਰਾਣੇ ਹਰਿਆਣੇ।
ਨਾ।
ਹਾਂ,
ਮੈਨੂੰ ਕਹਿੰਦਾ ਤੂੰ ਤਾਂ ਉਰੇ ਲੋੜ ਦੀ
ਹੂੰ।
ਭਾਜੀ ਕਹਿੰਦਾ ਕਹਿੰਦਾ ਭਾਜੀ ਦੇਖਿਓ, ਕਹਿੰਦਾ ਅੰਮ੍ਰਿਤਸਰ ਵੱਲ ਕਿਤੇ, ਕਹਿੰਦਾ ਜੇ ਕੋਈ ਬਣ ਜੂਵੇ, ਕਹਿੰਦਾ
ਓਏ ਭਰ ਗਏ ਸਾਰੇ, ਭਰ ਗਏ, ਗਰਦੇ ਬਹੁਤ ਪੈ ਗਈ ਅੰਦਰ।
ਮੈਂ ਯਾਰ ਮਗਰ ਨਹੀਂ ਕੁਛ ਬਣਿਆ ਤਾਂ ਅੰਮ੍ਰਿਤਸਰ ਵੀ।
ਉਹ।